ਉਹ ਜਾਬਰ ਫਿਰਦੇ ਸੀ ਹੰਕਾਰੇ, ਲੋਕੀ ਬੜੇ ਨਹੱਥੇ ਮਾਰੇ। ਬਹੁਤਾ ਜ਼ੋਰ ਰੰਗਾ ਪਾਵੇ ਜੰਜੂ, ਰੋਜ਼ ਸਵਾ ਮਣ ਲਾਵੇ, ਮਾਰੇ ਜਾਨੋਂ ਫੜ ਕੇ ਜੀ। ਡਰਦਾ ਸਾਹ ਨਾ ਕੋਈ ਲੈਂਦਾ, ਬਹਿ ਗਏ ਅੰਦਰ ਵੜ ਕੇ ਜੀ।
ਸਾਰੇ ਤੌਬਾ ਤੌਬਾ ਹੋਈ, ਹਿੰਦੂ ਬੋਲ ਰਿਹਾ ਨਾ ਕੋਈ। ਪੰਡਤਾਂ ਰਲ ਕੇ ਮਤੇ ਪਕਾਏ, ਪਾ ਕੇ ਜਿੰਦ ਖਤਰੇ ਵਿੱਚ ਆਏ ਨੌਵੇਂ ਗੁਰਾਂ ਦੇ ਕੋਲੇ ਜੀ। ਸਾਡਾ ਡੁੱਬਦਾ ਧਰਮ ਬਚਾ ਲੋ, ਸਾਰੇ ਇੱਕ ਸੁਰ ਬੋਲੇ ਜੀ।
ਹੋ ਕਰਕੇ ਸੀ ਸਭਨਾ ਦਾ ਆਦਰ, ਬੋਲੇ ਸਤਿਗੁਰ ਤੇਗ ਬਹਾਦਰ। ਜਿਸ ਨੇ ਹੱਕ ਦੀ ਕਰੀ ਕਮਾਈ, ਮੂਰੇ ਜੇ ਲੱਗ ਜੇ ਉਹ ਭਾਈ, ਮੂਰੇ ਜੇ ਲੱਗ ਜੇ ਉਹ ਭਾਈ, ਹੋਵੇ ਗੁਣੀ ਗਿਆਨੀ ਜੋ। ਲੇਖੇ ਜਿੰਦ ਧਰਮ ਦੇ ਲਾ ਕੇ ਕਰਦੇ ਤੇ ਕੁਰਬਾਨੀ ਜੋ।
ਸੁਣ ਕੇ ਗੱਲ ਗੁਰੂ ਦੀ ਪੂਰੀ, ਜਾਂਦੇ ਇੱਕ ਦੂਜੇ ਨੂੰ ਘੂਰੀ। ਜਾ ਕੇ ਹਰ ਥਾਂ ਤੇ ਜੀ ਹਾਰੇ, ਆਏ ਘੁੰਮਣ ਦਸਾਵਾਂ ਸਾਰੇ, ਕੋਈ ਦਰ ਨਾ ਖੋਲੇ ਜੀ। ਸਾਡਾ ਡੁੱਬਦਾ ਧਰਮ ਬਚਾ ਲੋ, ਸਾਰੇ ਇੱਕ ਸੁਰ ਬੋਲੇ ਜੀ।
ਹੋ ਨੇੜੇ ਖੇਡਣ ਗੋਬਿੰਦ ਰਾਏ, ਨੇੜੇ ਖੇਡਣ ਗੋਬਿੰਦ ਰਾਏ, ਚੱਲ ਕੇ ਕੋਲ ਪਿਤਾ ਦੇ ਆਏ। ਤੁਹਾਡੇ ਵਰਗਾ ਕਿਹੜਾ ਸੂਰਾ, ਕਹਿਣੀ ਤੇ ਕਥਨੀ ਦਾ ਪੂਰਾ ਬੇੜਾ ਬੰਨੇ ਲਾਵੇ ਜੀ। ਮੱਥਾ ਨਾਲ ਜ਼ੁਲਮ ਦੇ ਲਾ ਕੇ ਡੁੱਬਦੀ ਹਿੰਦ ਬਚਾਵੇ ਜੀ।
ਸੁਣ ਕੇ ਬੋਲ ਜੋ ਬਾਲਕ ਬੋਲੇ, ਹੋ ਗਏ ਖੁਸ਼ ਪੰਡਤਾਂ ਦੇ ਟੋਲੇ। ਪਾਏ ਗਲ ਵਿੱਚ ਬੈਠੇ ਪਾਈ, ਸਭ ਦੇ ਜਾਨ ਸਰੀਰ 'ਚ ਆਈ, ਜਿਹੜੇ ਪਏ ਸੀ ਡੋਲੇ ਜੀ। ਸਾਡਾ ਡੁੱਬਦਾ ਧਰਮ ਬਚਾ ਲੋ, ਸਾਰੇ ਇੱਕ ਸੁਰ ਬੋਲੇ ਜੀ।
ਹੋ ਗੁਰੂਆਂ ਮੁੱਖੋਂ ਬਾਤ ਉਚਾਰੀ, ਗੁਰੂਆਂ ਮੁੱਖੋਂ ਬਾਤ ਉਚਾਰੀ, ਸੰਕਟ ਬੇਸ਼ੱਕ ਹੈ ਇਹ ਭਾਰੀ। ਹੋ ਜੋ ਭੈ ਮੁਕਤ ਇਸ ਡਰ ਤੋਂ, ਪਾ ਕੇ ਜਾਏ ਮਰਾਦਾਂ ਦਰ ਤੋਂ, ਜੋ ਵੀ ਆ ਕੇ ਜੁੜਿਆ ਏ, ਇਹ ਗੁਰੂ ਨਾਨਕ ਦੇ ਘਰ ਤੋਂ ਕੋਈ ਨਾ ਖਾਲੀ ਮੁੜਿਆ ਏ।
ਹੋ ਗਏ ਬੰਦ ਸੀ ਰਸਤੇ ਸਾਰੇ, ਬੈਠੇ ਅਸੀਂ ਨਹੱਥੇ ਹਾਰੇ। ਕਰਦਾ ਜ਼ਾਲਮ ਭੈੜਾ ਧੱਕੇ, ਲਾਹੇ ਰੋਜ਼ ਸਵਾ ਮਣ ਪੱਕੇ, ਜੰਜੂ ਜਦ ਵੀ ਤੋਲੇ ਜੀ। ਸਾਡਾ ਡੁੱਬਦਾ ਧਰਮ ਬਚਾ ਲੋ, ਸਾਰੇ ਇੱਕ ਸੁਰ ਬੋਲੇ ਜੀ।
ਉਹ ਝੰਡਾ ਫੇਰ ਤੁਹਾਡਾ ਝੂਲੇ, ਝੰਡਾ ਫੇਰ ਤੁਹਾਡਾ ਝੂਲੇ, ਸਾਡਾ ਗੁਰਜੇ ਦੀਨ ਕਬੂਲੇ। ਪਹਿਲਾਂ ਉਸ ਨੂੰ ਤੁਸੀਂ ਮਨਾਓ, ਜਾ ਕੇ ਹੁਣੇ ਗੱਲ ਪਹਿਚਾਓ, ਜਾ ਕੇ ਹੁਣੇ ਗੱਲ ਪਹਿਚਾਓ, ਜਾ ਕੇ ਉਸ ਕਹੋ ਉਸ ਰੰਗੇ ਨੂੰ, ਕਰ ਕੁਰਬਾਨੀ ਕੀਲ ਲੈਣਾ ਹੈ ਫਿਰਕੂ ਰੰਗ ਚ ਡੰਗੇ ਨੂੰ, ਕਰ ਕੁਰਬਾਨੀ ਕੀਲ ਲੈਣਾ ਹੈ ਫਿਰਕੂ ਰੰਗ ਚ ਰੰਗੇ ਨੂੰ।
ਖੁਸ਼ ਹੋ ਗਏ ਪੰਡਤ ਸਾਰੇ, ਮੁਖੜੇ ਮਾਰ ਰਹੇ ਲਸ਼ਕਾਰੇ।
ਔਲਖ ਰੱਬ ਦਾ ਸ਼ੁਕਰ ਮਨਾਉਂਦੇ, ਸੀਨੇ ਤਾਣ ਕੇ ਅੱਗੇ ਆਉਂਦੇ, ਜਦ ਵੀ ਬੰਧਨ ਖੋਲੇ ਜੀ। ਸਾਡਾ ਡੁੱਬਦਾ ਧਰਮ ਬਚਾ ਲੋ, ਸਾਰੇ ਇੱਕ ਸੁਰ ਬੋਲੇ ਜੀ।
ਸੋ ਧੰਨਵਾਦ ਜੀ ਸਾਰਿਆਂ ਦਾ, ਬਹੁਤ ਬਹੁਤ ਧੰਨਵਾਦ।